ਫਿੱਤੇ ਦੇ ਨੀਂਗੂ ਦਾਸਪੁਰ ਦੇ ਥਾਣਾ ਧਾਰੀਵਾ ਪੁਲਿਸ ਦੇ ਵੱਲੋਂ ਸਪੈਸ਼ਲ ਨਾਕਾ ਬੰਦੌਰਾਨ 6 ਗ੍ਰਾਮ ਹੈਰੋਇਨਜ਼ ਬੇਚ ਇੱਕ ਮੋਟਰਸਾਈਕਲ ਖਵਾਦ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੈਰਾਨੀ ਗੱਲ ਤਾਂ ਇਹ ਹੈ ਨਿਕਲੀ ਕਿ ਜਦੋਂ ਇਸ ਵਿਅਕਤੀ ਕੋਲੋਂ ਪੁੱਛੇ ਕੀਤੀ ਗਈ ਤਾਂ ਇਹ ਵਿਅਕਤੀ 파ਰਕੋਂ ਦਾ ਮਲਾਮ ਦੱਸਿਆ ਗਿਆ। ਇਸ ਦੇ ਕੋਲੋਂ 2500 ਰੁਪਏ ਡਰਗ ਮਨੀ ਬਰਾਮਦ ਕੀਤੀ ਗਈ ਹੈ। ਇਸ ਸਬੰਧ ਦੇ ਜਾਣਕਾਰੀ ਅਨੁਸਾਰ ਐਸ.ਐਚ.ਓ. ਸੁੰਦਰਬਨ ਸਹਿ ਕੇ ਇਹ ਦੋਸ਼ੀ ਮਾਲਟਾਊਨ ਧਾਰੀਵਾ ਦਾ ਰਹਿਣ ਵਾਲਾ ਹੈ ਅਤੇ ਚਿੱਟਾ ਵਿਛਣਾ ਧੰਦਾ ਕਰਦਾ ਹੈ। ਜਦੋਂ ਉਸ ਤੋਂ ਪੁੱਛੇ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਜਿਨੀ ਬੋਲ ਦਾ ਮੁਲਾਜ਼ਮ ਹਾਂਜੀ ਮਾਨਯੋਗ ਐਸਐਸਪੀ ਸਾਹਿਬ ਗਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦੇ ਵਿੱਚ ਸਾਨੂੰ ਕੱਲ ਮੜਕੇ ਇੱਕ ਹੈਗਾ ਹੀ ਅਜੀਤਮ ਸਿੰਘ ਪੁੱਤਰ ਬਰਕਤਮ ਸਿੰਘ ਪਿੰਡ ਲੰਗਾਹ ਹੁਣ ਜਿਹੜਾ ਕਿ ਮਾਡਲ ਟਾਊਨ ਇੱਥੇ ਧਾਰੀਗੜ੍ਹ ਦੇ ਵਿੱਚ ਰਹਿ ਰਿਹਾ ਤੇ ਗੁਪਤ ਸੂਚਨਾ ਮਿਲੀ ਹੀ ਪਈ ਇਹ ਨਸ਼ੇ ਦਾ ਤਾਂ ਦਾ ਕਰਦਾ ਤੇ ਜਿਹੜਾ ਇਹਨੂੰ ਕੱਲ ਸਾਡੇ ਠੰਡਾਪਤ ਸਾਹਿਬ ਏਐਸਏ ਨਰਮਲ ਸਿੰਘ ਨੇ ਨਾਕਬਰਾਨ ਜਿਹੜਾ ਭੜੇ ਪੁੱਛਣ ਦੀ ਤਲਾਸ਼ ਦੇ ਵਿੱਚ ਲਗਾਇਆ ਹੈਗਾ ਉਹਦੇ ਦੌਰਾਨ ਜਿਹੜਾ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਜਿਹੜੀ 6 ਗ੍ਰਾਮ ਹੈਰੋਨ ਮਿਲੀ ਕਰ ਲੈਂਦੇ ਆਂ ਵੀ ਇਹਦੇ ਖਿਲਾਫ ਪਹਿਲਾਂ ਕਿੰਨੇ ਕੁ ਮੁਕਦਮੇ ਦਰਜ ਨੇ ਬਟ ਜਿਹੜਾ ਹੁਣ ਇਹਦੇ ਕੋਲੋਂ 6 ਗ੍ਰਾਮ ਬਰਾਮਦ ਕਰਕੇ ਇਹਦੇ ਖਿਲਾਫ ਜਿਹੜਾ ਮੁਕਦਮਾ ਨੰਬਰ 25 ਥਾਣਾ ਧਾਰੀਵਾਲ ਦੇ ਵਿੱਚ ਜਿਹੜਾ ਉਹ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤਾ ਗਿਆ ਇਹਨੂੰ ਜਿਹੜਾ ਅਗਲੀ ਤਫ਼ਤੀਸ਼ ਜਿਹੜੀ ਆ ਵੇਖਾਂਗੇ ਵੀ ਬੈਕਵਰਡ ਲਿੰਕ ਫਾਰਵਰਡ ਲਿੰਕ ਦੇ ਵਿੱਚ ਜਾਵਾਂਗੇ ਆਪਾਂ ਪੂਰਾ ਜਰਾ ਇਸ ਨੂੰ ਟੈਗ ਤੇ ਇਹ ਆਪਾਂ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਆਂ ਸੈਮੀਨਾਰ ਲਗਾ ਰਹੇ ਆਂ ਲੋਕਾਂ ਨੂੰ ਅਗਾਹ ਕਰ ਰਹੇ ਆਂ ਕਿ ਇਹ ਨਸ਼ਾ ਇੱਕ ਕੋੜ ਹੈ ਕੋੜ ਨੂੰ ਆਪਾਂ ਜੜ ਤੋਂ ਖਤਮ ਕਰਨਾ ਤੇ ਲੋਕਾਂ ਨੂੰ ਸਾਡੀ ਇਹ ਅਪੀਲ ਹੈ ਵੀ ਸਾਡਾ ਸਹਿਯੋਗ ਕਰਨ ਜਦੋਂ ਵੀ ਕੋਈ ਕੋਈ ਕਿਸੇ ਖਿਲਾਫ ਕੋਈ ਕੋਈ ਇਹੋ ਜਿਹਾ ਕੋਈ ਲੱਗਦਾ ਵੀ ਬੰਦਾ ਕੋਈ ਨਸ਼ੇ ਦਾ ਧੰਦਾ ਕਰ ਰਿਹਾ ਜਾਂ ਕੋਈ ਚੋਰੀ ਦਾ ਕੋਈ ਹੈਗਾ ਸਭ ਤਾਂ ਉਹ ਸਾਡੇ ਧਿਆਨ ਦੇ ਵਿੱਚ ਲਿਆਉਣ ਮਾਨਯੋਗ ਸ਼੍ਰੀ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਜੀ ਨੇ ਇੱਕ ਹੈਲਪ ਜਿਹੜੀ ਹੈ ਉਹ ਵੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ ਜੇ ਨਹੀਂ ਸੰਤੁਸ਼ਟ ਹੋ ਸਕਦੇ ਉਹ ਨੰਬਰ ਤੇ ਵੀ ਕਾਲ ਕਰ ਸਕਦੇ ਨੇ ਤੇ ਜਿਹੜੀ ਤੁਰੰਤ ਜਿਹੜੀ ਹੈ ਉਹ ਕਾਰਵਾਈ ਜਿਹੜੀ ਅਮਰਵਿਚ ਲਿਆਂਦੀ ਜਾਏਗੀ ਇਹ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਰਿਪੋਰਟ ਬੀਤੇ ਦਿਨੀ ਗੁਰਦਾਸਪੁਰ ਦੇ थाना ਧਾਰੀਵਾ ਪੁਲਿਸ ਦੇ ਵੱਲੋਂ ਸਪੈਸ਼ਲ ਨਾਕਾ ਬੰਦ ਦੌਰਾਨ 6 ਗ੍ਰਾਮ ਹੈਰੋਨਸ ਬੇਟ ਇੱਕ ਮੋਟਰਸਾਈਕਲ ਧਾਰਨ ਨੂੰ ਗ੍ਰਿਫਤਾਰ ਕੀਤਾ ਗਿਆ ਜੇਨਨੀ ਕਰਤਾ ਇਹ ਨਿਕਲੀ ਕਿ ਜਦੋਂ ਇਸ ਵਿਅਕਤੀ ਕੋਲੋਂ ਕੁੱਝ ਕੀਤੀ ਗਈ ਤਾਂ ਇਹ ਵਿਅਕਤੀ 파ਰਕੋਂ ਦਾ ਮੁਲਾਦਮ ਦੱਸਿਆ ਗਿਆ ਇਸ ਦੇ ਕੋਲੋਂ 2500 ਰੁਪਏ ਡਰਗ ਮਨੀ ਬਰਾਮਦ ਕੀਤੀ ਗਈ ਹੈ ਇਸ ਸਬੰਧ ਦੇ ਜਾਣਕਾਰੀ ਨੇ ਐਸਐਚਓ ਸੁੰਦਰਪਨ ਸਹਿ ਕੇ ਇਹ ਦੋਸ਼ੀ ਮਾਲਟਾਉਨ ਧਾਰੀਵਾਦਾ ਰਹਿਣ ਵਾਲਾ ਹੈ ਅਤੇ ਚਿੱਠਾ ਵਿਛਣਾ ਧੰਦਾ ਕਰਦਾ ਹੈ ਜਦੋਂ ਇਸ ਤੋਂ ਕੁੱਝ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਜੀਵੀ ਗੋਲ ਦਾ ਮੁਲਾਦਮ ਵੀ ਹੈ ਇਸ ਦੇ ਰਿਮਾਨ ਦੇ ਦੌਰਾਨ ਬੈਕਵਰਡ ਤੇ ਫਾਰਵਰਡ ਲਿੰਕਾਂ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਹਾਂਜੀ ਮਾਨਯੋਗ ਐਸਐਸਪੀ ਸਾਹਿਬ ਗਰਦਾਸਪੁਰ ਸ਼੍ਰੀ ਅਦਿੱਤਿਆ ਜੀ ਆਈਪੀਐਸ ਉਹਨਾਂ ਦੇ ਦੇਸ਼ਾ ਨਿਰਦੇਸ਼ ਅ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦੇ ਵਿੱਚ ਸਾਨੂੰ ਕੱਲ੍ਹ ਬੜਕੇ ਇੱਕ ਹੈਗਾ ਹੀ ਅਜੀਤਮ ਸਿੰਘ ਪੁੱਤਰ ਬਰਕਤਮ ਸਿੰਘ ਪਿੰਡ ਲੰਗਾ ਹੁਣ ਜਿਹੜਾ ਕਿ ਮਾਡਲ ਟਾਊਨ ਇੱਥੇ ਧਾਰੀਗੜ੍ਹ ਦੇ ਵਿੱਚ ਰਹਿ ਰਿਹਾ ਤੇ ਗੁਪਤ ਸੂਚਨਾ ਮਿਲੀ ਹੀ ਪਈ ਇਹ ਨਸ਼ੇ ਦਾ ਤਾਂ ਦਾ ਕਰਦਾ ਤੇ ਜਿਹੜਾ ਇਹਨੂੰ ਕੱਲ ਸਾਡੇ ਠੰਡਾਪਾਤ ਸਾਹਿਬ ਏਐਸਏ ਨਰਮਲ ਸਿੰਘ ਨੇ ਨਾਕਬਰਾਨ ਜਿਹੜਾ ਭੜੇ ਪੁੱਛਣ ਦੀ ਤਲਾਸ਼ ਦੇ ਵਿੱਚ ਲਗਾਇਆ ਹੈਗਾ ਉਦੇ ਦੌਰਾਨ ਜਿਹੜਾ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਜਿਹੜੀ 6 ਗ੍ਰਾਮ ਹੈਰੋਨ ਮਿਲੀ ਕਰ ਲੈਂਦੇ ਆਂ ਵੀ ਇਹਦੇ ਖਿਲਾਫ ਪਹਿਲਾਂ ਕਿੰਨੇ ਕੁ ਮੁਕਦਮੇ ਦਰਜ ਨੇ ਬਟ ਜਿਹੜਾ ਹੁਣ ਇਹਦੇ ਕੋਲੋਂ 6 ਗ੍ਰਾਮ ਬਰਾਮਦ ਕਰਕੇ ਇਹਦੇ ਖਿਲਾਫ ਜਿਹੜਾ ਮੁਕਦਮਾ ਨੰਬਰ 25 ਥਾਣਾ ਧਾਰੀয়াল ਦੇ ਵਿੱਚ ਜਿਹੜਾ ਉਹ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤਾ ਗਿਆ ਇਹਨੂੰ ਜਿਹੜਾ ਅਗਲੀ ਤਫ਼ਤੀਸ਼ ਜਿਹੜੀ ਆ ਵੇਖਾਂਗੇ ਵੀ ਬੈਕਵਰਡ ਲਿੰਕ ਫਾਰਵਰਡ ਲਿੰਕ ਦੇ ਵਿੱਚ ਜਾਵਾਂਗੇ ਆਪਾਂ ਪੂਰਾ ਜਨਾਬ ਇਸ ਨੂੰ ਟੈਗ ਕਰ ਤੇ ਇਹ ਆਪਾਂ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰ ਰਹੇ ਆਂ ਸੈਮੀਨਾਰ ਲਗਾ ਰਹੇ ਆਂ ਲੋਕਾਂ ਨੂੰ ਅਗਾਹ ਕਰ ਰਹੇ ਆਂ ਇਹ ਨਸ਼ਾ ਇੱਕ ਕੋੜ ਹੈ ਕੋੜ ਨੂੰ ਆਪਾਂ ਜੜ ਤੋਂ ਖਤਮ ਕਰਨਾ ਤੇ ਲੋਕਾਂ ਨੂੰ ਸਾਡੀ ਇਹ اپੀਲ ਹੈ ਵੀ ਸਾਡਾ ਸਹਿਯੋਗ ਕਰਨ ਜੇ ਉਦੋਂ ਵੀ ਕੋਈ ਕੋਈ ਕਿਸੇ ਖਿਲਾਫ ਕੋਈ ਕੋਈ ਇਹੋ ਜਿਹਾ ਕੋਈ ਲੱਗਦਾ ਵੀ ਬੰਦਾ ਕੋਈ ਨਸ਼ੇ ਦਾ ਧੰਦਾ ਕਰ ਰਿਹਾ ਜਾਂ ਕੋਈ ਚੋਰੀ ਦਾ ਕੋਈ ਹੈਗਾ ਸਭ ਤਾਂ ਉਹ ਸਾਡੇ ਧਿਆਨ ਦੇ ਵਿੱਚ ਲਿਆਉਣ ਮਾਨਯੋਗ ਸ਼੍ਰੀ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਜੀ ਨੇ ਇੱਕ ਹੈਲਪ ਜਿਹੜੀ ਹੈ ਉਹ ਵੀ ਹੈਲਪ ਲਾਈਨ ਨੰਬਰ ਵੀ ਜਾਰੀ ਕੀਤਾ ਜੇ ਨਹੀਂ ਸੰਤੁਸ਼ਟ ਹੋ ਸਕਦੇ ਉਹ ਨੰਬਰ ਤੇ ਵੀ ਕਾਲ ਕਰ ਸਕਦੇ ਨੇ ਜੇ ਜਿਹੜੀ ਤੁਰੰਤ ਜਿਹੜੀ ਆ ਉਹ ਕਾਰਵਾਈ ਜਿਹੜੀ ਆ ਅੰਮ੍ਰਿਤਸਰ ਲਿਆਂਦੀ ਜਾਏਗੀ ਇਹ ਪੰਜਾਬੀ ਟੀਵੀ ਦੇ ਲਈ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਰਿਪੋਰਟ